ਲਾਹੌਰ ਤੋਂ ਸੰਗਤ ਲੈ ਕੇ ਆ ਰਹੀ ਸੀ ਦਿਸ਼ਾਲੇ। ਜਦੋਂ ਉਹਨਾਂ ਨੇ ਇੱਕ ਦਸ਼ਾਲਾ ਲਿਆ ਕੇ ਮਹਾਰਾਜ ਦੇ ਚਰਨਾਂ 'ਚ ਭੇਟਾ ਕੀਤਾ ਤੇ ਪਾਤਸ਼ਾਹ ਨੇ ਕਿਹਾ ਸੀ, ਤੁਸੀਂ ਤਿੰਨ ਦਸ਼ਾਲੇ ਲੈ ਕੇ ਆਏ ਸੀ, ਸਾਡੇ ਦੂਜੇ ਦਸ਼ਾਲੇ ਕਿੱਥੇ ਨੇ? ਤੇ ਉਹਨਾਂ ਨੇ ਧਾਹ ਮਾਰ ਕੇ ਆਖਿਆ, ਮਹਾਰਾਜ, ਪੱਟੀ ਦੇ ਮਿਰਜ਼ਿਆਂ ਨੇ ਸਾਡੇ ਕੋਲੋਂ ਦਸ਼ਾਲੇ ਖੋਹ ਲਏ ਨੇ। ਮਹਾਰਾਜ ਕਹਿੰਦੇ, ਤੁਹਾਡੀ ਭੇਟਾ ਸਾਡੇ ਚਰਨਾਂ 'ਚ ਪ੍ਰਵਾਨ ਹੋ ਚੁੱਕੀ ਹੈ। ਹੁਣ ਸਾਡਾ ਕੰਮ ਹੈ, ਅਸੀਂ ਆਪਣੀ ਜਿਹੜੀ ਚੀਜ਼ ਹੈ, ਜਿਹੜੀ ਸਾਡੀ ਭੇਟਾ ਹੈ, ਅਸੀਂ ਆਪਣੇ ਕੋਲੇ ਵਾਪਸ ਲੈ ਕੇ ਆਵਾਂਗੇ। ਤੇ ਮਹਾਰਾਜ ਦੇ ਚਰਨਾਂ 'ਚ ਬੈਠਾ ਸੀ ਧੰਨ ਬਾਬਾ ਬਿਧੀ ਚੰਦ ਸਾਹਿਬ। ਬਾਬਾ ਬਿਧੀ ਚੰਦ ਸਾਹਿਬ ਨੂੰ ਇਸ਼ਾਰਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਆਖਿਆ, ਬਿਧੀ ਚੰਦਾ, ਸਾਨੂੰ ਤੇਰੇ ਤੇ ਮਾਣ ਹੈ, ਤੇਰੇ ਤੇ ਭਰੋਸਾ ਹੈ, ਅਸੀਂ ਤੇਰੇ ਤੇ ਵਿਸ਼ਵਾਸ ਕਰਦੇ ਹਾਂ, ਤੇਰੇ ਤੋਂ ਬਿਨਾਂ ਇਹ ਕਾਰਜ ਕੋਈ ਦੂਜਾ ਨਹੀਂ ਕਰ ਸਕਦਾ। ਇੱਕ ਸ਼ਬਦ ਕਿਹਾ ਸੀ ਧੰਨ ਬਾਬਾ ਬਿਧੀ ਚੰਦ ਸਾਹਿਬ ਨੇ, ਆਖਿਆ, ਮਹਾਰਾਜ, ਮੈਂ ਤੁਹਾਡੇ ਚਰਨਾਂ ਵਿੱਚ ਸਿਰ ਝੁਕਾ ਕੇ ਚੱਲਿਆ ਹਾਂ, ਮਹਾਰਾਜ, ਇੱਕ ਵਾਰ ਆਪਣਾ ਮਿਹਰ ਦਾ ਭਰਿਆ ਹੱਥ ਮੇਰੇ ਸਿਰ ਉੱਤੇ ਧਰ ਦਿਓ ਤੇ ਜਿਹੜੀ ਤੁਹਾਡੀ ਦਾਤ ਇਹਨਾਂ ਸੇਵਕਾਂ ਨੇ ਤੁਹਾਡੇ ਚਰਨਾਂ 'ਚ ਰੱਖਣੀ ਸੀ ਨਾ ਮਹਾਰਾਜ, ਉਹ ਮੈਂ ਚੀਜ਼ਾਂ ਲਿਆ ਕੇ ਤੁਹਾਡੇ ਚਰਨਾਂ ਵਿੱਚ ਭੇਟਾ ਕਰ ਦਿਆਂ। ਬਾਬਾ ਬਿਧੀ ਚੰਦ ਸਾਹਿਬ ਗਏ ਤੇ ਬੜੀ ਜੱਦੋ ਜਹਿਦ ਦੇ ਨਾਲ ਜਦੋਂ ਦਸ਼ਾਲੇ ਲਏ ਨਾ, ਇਤਿਹਾਸ ਕਹਿੰਦਾ ਇੱਕ ਭੱਠ ਬਲ ਰਿਹਾ ਸੀ। ਬਲਦੇ ਹੋਏ ਭੱਠ ਦੇ ਵਿੱਚ ਜਦੋਂ ਧੰਨ ਬਾਬਾ ਬਿਧੀ ਚੰਦ ਸਾਹਿਬ ਆਪਣਾ ਚੌਂਕੜਾ ਲਾ ਕੇ ਬੈਠੇ, ਇਤਿਹਾਸ ਕਹਿੰਦਾ ਹੈ ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਕਿਹਾ, ਸਿੱਖੋ, ਸਾਡੇ ਤਨ ਉੱਤੇ ਠੰਡਾ ਪਾਣੀ ਪਾਉਣਾ ਸ਼ੁਰੂ ਕਰ ਦਿਓ, ਕਿਉਂਕਿ ਸੇਕ ਜਿਹੜਾ ਸੀ ਉਹ ਪੱਟੀ ਤੋਂ ਲੈ ਕੇ ਮਾਲਵੇ ਦੀ ਧਰਤੀ ਤੱਕ ਪਹੁੰਚ ਰਿਹਾ ਸੀ। ਮਹਾਰਾਜ ਚੌਂਕੜਾ ਲਾ ਕੇ ਬੈਠ ਗਏ। ਸਿੱਖਾਂ ਨੇ ਮਹਾਰਾਜ ਦੇ ਤਨ ਉੱਤੇ ਠੰਡਾ ਪਾਣੀ ਪਾਉਣਾ ਸ਼ੁਰੂ ਕੀਤਾ ਤੇ ਅੱਜ ਜਦੋਂ ਉਸ ਭੱਠ ਦੇ ਦਰਸ਼ਨ ਕਰੋਗੇ ਨਾ, ਉਹ ਭੱਠ ਬਲ ਰਿਹਾ ਸੀ, ਬਲਦੇ ਹੋਏ ਭੱਠ ਦੇ ਵਿੱਚ ਬਾਬਾ ਬਿਧੀ ਚੰਦ ਸਾਹਿਬ ਚੌਂਕੜਾ ਲਾ ਕੇ ਬੈਠ ਗਏ। ਤੇ ਖਿਆਲ ਕਰਨਾ, ਜਿਹਦੇ ਉੱਤੇ ਗੁਰੂ ਦਇਆ ਕਰਦਾ ਹੈ ਨਾ, ਜਿਹਦੇ ਉੱਤੇ ਮਾਲਕ ਰਹਿਮਤ ਕਰਦਾ ਹੈ, ਉਸ ਬਲਦੇ ਭੱਠ ਵਿੱਚੋਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਨੂੰ, ਬੋਲੋ ਜੀ, ਬਚਾ ਲਿਆ। ਮਹਾਰਾਜ ਨੇ ਤੱਤੀ ਵਾ ਨਹੀਂ ਲੱਗਣ ਦਿੱਤੀ ਧੰਨ ਬਾਬਾ ਬਿਧੀ ਚੰਦ ਸਾਹਿਬ ਨੂੰ। ਜਿਹੜਾ ਬਾਣੀ 'ਚ ਬਚਨ ਕਿਹਾ ਨਾ ਮਹਾਰਾਜ ਕਹਿੰਦੇ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਜਦੋਂ ਚਗਿਰਦਾ ਮਾਲਕ ਨੇ ਘੇਰਿਆ ਹੋਵੇ ਨਾ, ਜਦੋਂ ਚਾਰੇ ਪਾਸੇ ਗੁਰੂ ਦੀ ਦਇਆ ਹੋਵੇ, ਤੇ ਖਿਆਲ ਕਰਨਾ ਪਿਆਰਿਓ, ਦੁਨੀਆ ਦਾ ਕੋਈ ਦੁੱਖ, ਦੁਨੀਆ ਦੀ ਕੋਈ ਮੁਸੀਬਤ ਦੁਨੀਆ ਦੀ ਕੋਈ ਤੱਤੀ ਹਵਾ ਉਸ ਮਨੁੱਖ ਨੂੰ ਟੱਚ ਨਹੀਂ ਕਰ ਸਕਦੀ। ਇਹ ਗੁਰੂ ਦੀ ਦਇਆ ਹੈ। ਬਾਬਾ ਬਿਧੀ ਚੰਦ ਸਾਹਿਬ ਚੌਕੜਾ ਲਾ ਕੇ ਬੈਠ ਗਏ ਬਲਦੇ ਭੱਠ 'ਚ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਧਿਆਨ ਜੋੜ ਲਿਆ ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਦਇਆ ਕੀਤੀ, ਧੰਨ ਬਾਬਾ ਬਿਧੀ ਚੰਦ ਸਾਹਿਬ ਨੂੰ ਬਲਦੇ ਭੱਠ ਵਿੱਚੋਂ ਬਚਾ ਲਿਆ। ਅੱਜ ਉਹਨਾਂ ਦੀ ਯਾਦ ਅੰਦਰ ਬੜਾ ਵੱਡਾ ਸਥਾਨ ਬਣਿਆ ਹੈ। ਅੱਜ ਵੀ ਉਹ ਭੱਠ ਉਸੇ ਤਰ੍ਹਾਂ ਮੌਜੂਦ ਹੈ, ਥੱਲੇ ਭੱਠ ਬਣਿਆ ਹੈ, ਉੱਤੇ ਬਹੁਤ ਵੱਡਾ ਉਹਨਾਂ ਦਾ ਆਲੀਸ਼ਾਨ ਦਰਬਾਰ ਬਣਾਇਆ ਹੈ। ਤੇ ਮਹਾਰਾਜ ਨੇ ਬਾਣੀ 'ਚ ਵੀ ਕਿਹਾ ਨਾ, ਪਾਤਸ਼ਾਹ ਜੀ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਬੰਦਾ ਕਦੇ ਵੀ ਉਹਨਾਂ ਦੁੱਖਾਂ ਵਿੱਚ ਦੀ ਲੰਘਦਾ ਨਹੀਂ ਹੈ ਜਦੋਂ ਮਾਲਕ ਦਇਆ ਕਰ ਦਿੰਦਾ। ਤੇ ਪਾਤਸ਼ਾਹ ਜੀ ਨੇ ਇੱਕ ਕੰਡੀਸ਼ਨ ਰੱਖੀ ਹੈ, ਮਹਾਰਾਜ ਕਹਿੰਦੇ ਬੋਲ ਨਾ ਜਾਣੇ ਮਾਇਆ ਮਦ ਮਾਤਾ। ਮਾਤਾ ਦਾ ਮੀਨਿੰਗ ਹੈ ਕਿਸੇ ਚੀਜ਼ ਵਿੱਚ ਮਸਤ ਹੋ ਜਾਣਾ। ਜਿਵੇਂ ਆਪਾਂ ਆਮ ਹੀ ਸ਼ਬਦ ਵਰਤਦੇ ਨਾ, ਇਹ ਬੰਦਾ 24 ਘੰਟੇ ਹੰਕਾਰ ਵਿੱਚ ਮਸਤ ਰਹਿੰਦਾ ਹੈ। ਇਹ ਬੰਦੇ ਨੂੰ 24 ਘੰਟੇ ਆਪਣੀ ਧਨ ਦੌਲਤ ਦਾ ਸਰੂਰ ਰਹਿੰਦਾ ਹੈ। ਮਹਾਰਾਜ ਕਹਿੰਦੇ ਜਿਹਦੇ ਸਿਰ ਉੱਤੇ ਮਾਲਕ ਦਇਆ ਕਰਦਾ ਹੈ, ਜਿਹਦੇ ਸਿਰ ਉੱਤੇ ਗੁਰੂ ਮਿਹਰ ਦਾ ਭਰਿਆ ਹੱਥ ਰੱਖ ਦਿੰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਕਦੇ ਵੀ ਮਾਇਆ ਵਾਲੇ ਬੋਲ ਨਹੀਂ ਬੋਲਦਾ। ਮਾਇਆ ਵਾਲੇ ਬੋਲ ਬੋਲਣ ਦਾ ਮੀਨਿੰਗ ਹੈ ਉਹਨੂੰ ਗੁਰੂ ਦੇ ਘਰ ਵਿੱਚੋਂ ਕਿੰਨਾ ਕੁਝ ਵੀ ਮਿਲ ਜਾਏ ਨਾ, ਉਹ ਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਕਦੇ ਹੰਕਾਰ ਨਹੀਂ ਕਰਦਾ। ਉਹ ਗੁਰੂ ਤੇ ਹਰ ਵੇਲੇ ਆਪਣੇ ਗੁਰੂ ਦਾ ਸ਼ੁਕਰਾਨਾ ਕਰਦਾ ਹੈ, ਉਹ ਕਦੇ ਹੰਕਾਰੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ। ਅਗਲਾ ਬਚਨ ਕਿਹਾ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮਹਾਰਾਜ ਤੂੰ ਵੀ ਉਹਨਾਂ ਦਾ ਬਣ ਜਾਣਾ ਹੈ ਜਿਹੜੇ ਤੇਰੇ ਬਣਦੇ ਨੇ। ਇਹਦਾ ਮੀਨਿੰਗ ਹੈ ਜੇ ਆਪਾਂ ਗੁਰੂ ਦੇ ਬਣਾਂਗੇ ਤੇ ਖਿਆਲ ਰੱਖਣਾ, ਜਿਸ ਵੇਲੇ ਗੁਰੂ ਆਪਣਾ ਬਣ ਗਿਆ ਫਿਰ ਦੁਨੀਆ ਦੀ ਕੋਈ ਦੁੱਖ ਮੁਸੀਬਤ ਸਾਡੇ ਨੇੜੇ, ਬੋਲੋ ਜੀ, ਨਹੀਂ ਆਏਗੀ।